ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਹਿ ਲਓ ਜਾਂ ਤੁਸੀਂ ਉਹਨੂੰ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ, ਜਿਹਦੇ 'ਚ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ, ਜਿਸ 'ਚ ਡਬਲ ਡਬਲ ਬੈੱਡਰੂਮ ਨੇ, ਦੋ ਦੋ ਕਮਰੇ ਸੀ, ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ, ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ, ਦੋ ਨੇ। ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ, ਉਹ ਨਾਲ ਕੈਫੇਟੇਰੀਆ, 80 ਦੇ ਲਗਭਗ ਲੋਕ ਬੈਠ ਸਕਦੇ ਨੇ ਵਿੱਚ, ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ, ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ। ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ। ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ, ਅੱਗੇ ਧਰਮਸ਼ਾਲਾ ਨੂੰ, ਮਨਾਲੀ ਨੂੰ ਸੜਕਾਂ ਜਾਂਦੀਆਂ, ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ। ਸੋ ਪਹਿਲਾਂ ਚੌਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ। ਚੌਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ, ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ। ਪੰਜਾਬ ਕੋਲੇ ਇਸ ਵਕਤ ਅਸੀਂ 52 ਰੈਸਟ ਹਾਊਸ, ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀ, ਕੋਈ ਕੰਮ ਨਹੀਂ ਆਉਂਦੇ ਸੀ, 52 ਰੈਸਟ ਹਾਊਸ ਅਸੀਂ ਪੰਜਾਬ 'ਚ ਚਲਾ ਲਏ ਦੁਬਾਰਾ। ਤੇ ਸਾਨੂੰ ਇਸ ਵਕਤ 1 ਕਰੋੜ ਰੁਪਈਆ ਇਹਨਾਂ ਰੈਸਟ ਹਾਊਸਸ ਤੋਂ ਕਿਰਾਇਆ ਜਾਂ ਰੈਂਟ ਜੋ ਵੀ ਹੈ ਉਹ ਪਰ ਮੰਥ ਉਹ ਆ ਰਿਹਾ ਗਵਰਨਮੈਂਟ ਦੇ ਖਾਤੇ 'ਚ। ਤੇ ਹੁਣ ਟੋਟਲ 75 ਐਸੇ ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ, ਪਹਿਲਾਂ ਬਿਲਕੁਲ ਖੰਡਰ ਸੀਗੇ। ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ, ਜਿਹਦੇ ਵਿੱਚ ਇਦਾਂ ਦੇ ਛੋਟੇ ਛੋਟੇ ਡੈਮ ਹੋਰ ਵੀ ਸਪੋਰਟ ਕੀਤੇ ਜਾ ਰਹੇ ਨੇ, ਜਿੱਥੇ ਹੈਗੇ ਆ ਇਦਾਂ ਦੇ ਚਾਂਸ ਕਿ ਅੱਜ ਕੱਲ੍ਹ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਵਾਟਰ ਸਪੋਰਟਸ ਵੱਲ ਨੂੰ ਵੀ ਕਰਨਾ ਚਾਹੁੰਦੇ ਆ, ਨਾਲ ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ। ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਉਹਨਾਂ ਨੂੰ ਦ੍ਰਿਸ਼ ਨਹੀਂ ਦੇ ਸਕਦੇ, ਮਾਹੌਲ ਨਹੀਂ ਦੇ ਸਕਦੇ। ਸੋ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਡੈਮ ਨੇ ਛੋਟੇ, ਹਾਲਾਂਕਿ ਇਹ ਸ਼ਾਹਪੁਰ ਕੰਡੀ ਤੋਂ ਸਿਰਫ 3 ਮੀਟਰ ਨੀਚੇ ਹੈ। ਸ਼ਾਹਪੁਰ ਕੰਡੀ ਜਿਹੜਾ ਉਹ 405 ਫੁੱਟ ਤੇ ਹਾਈਟ ਹੈ ਸੀ ਲੈਵਲ ਤੋਂ, ਇਹਦੀ 402 ਫੁੱਟ, 3 ਮੀਟਰ ਹੀ ਸਿਰਫ ਫਰਕ ਹੈ। ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਮਹਿਕਮੇ ਦੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ 'ਚ ਰੱਖਿਆ ਗਿਆ, ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ। ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਲੋਹੇ ਦੇ ਉੱਤੇ ਖੜਾ ਕੀਤਾ ਹੈ ਤੇ ਜਿਹੜੀ ਲੱਕੜੀ ਹੈ ਉਹਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ, ਤਾਂ ਕਿ ਜ਼ਿਆਦਾ ਜਿਹੜਾ ਉਹ ਨੇਚਰ ਫਰੈਂਡਲੀ, ਇਕੋ ਫਰੈਂਡਲੀ ਹੋਵੇ ਸਾਰਾ ਕੁਝ। ਸੋ ਮੈਂ ਸਾਰੇ ਸਟਾਫ ਨੂੰ, ਸਾਡੇ ਮੰਤਰੀ ਸਾਹਿਬ ਨੂੰ, ਵਾਟਰ ਰਿਸੋਰਸ ਡਿਪਾਰਟਮੈਂਟ ਦੇ ਔਰ ਜੰਗਲਾਤ ਮਹਿਕਮੇ ਦੇ ਸਾਰੇ ਅਫਸਰਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿੰਦਾ ਇਸ ਕੰਮ ਲਈ ਕਿ ਅੱਜ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ। ਮੈਨੂੰ ਉਮੀਦ ਹੈ ਕਿ ਚੌਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ। ਚੌਹਾਲ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ, ਦੇਖ ਚੁੱਕੇ ਹੋਵੋਗੇ, ਲੋਕਲ ਹੋ ਤੁਸੀਂ, ਆਉਂਦੇ ਜਾਂਦੇ ਰਹਿੰਦੇ ਹੋਵੋਗੇ। ਤੇ ਅੱਜ ਅਸੀਂ ਚੌਹਾਲ ਹੀ ਠਹਿਰਾਂਗੇ। ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜਿਹੜਾ ਝੰਡੇ ਦੀ ਰਸਮ ਅਦਾ ਕਰਨੀ ਹੈ। ਉਹਦੇ ਵਾਸਤੇ ਇੱਕ ਪ੍ਰੋਟੋਕਾਲ ਹੈ ਕਿ ਜਿਹੜੇ ਵੀ ਮੰਤਰੀ ਸਾਹਿਬਾਨ ਨੇ ਜਿੱਥੇ ਵੀ ਝੰਡਾ ਲਹਿਰਾਉਣਾ, ਉੱਥੇ ਇੱਕ ਰਾਤ ਪਹਿਲਾਂ ਆ ਕੇ ਸਟੇ ਕਰਦੇ ਆ, ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਜਾਂ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ, ਕਿਉਂਕਿ ਉਹਦਾ ਇੱਕ ਟਾਈਮ ਹੁੰਦਾ ਝੰਡੇ ਦਾ ਵੀ, ਬਿਲਕੁਲ ਐਗਜ਼ੈਕਟ 9 ਵਜੇ। ਸੋ ਬਾਕੀ ਟੂਰਿਜ਼ਮ ਵਾਸਤੇ ਇਸ ਤੋਂ ਪਹਿਲਾਂ ਵੀ ਕੁਝ ਨਹਿਰੀ ਰੈਸਟ ਹਾਊਸ ਨੇ ਜਿਨ੍ਹਾਂ ਨੂੰ ਹੁਣ ਉਹ ਤਾਂ ਪਹਿਲਾਂ ਵਾਲੀ ਸਰਕਾਰ ਕੁਝ ਤਾਂ ਵੇਚ ਗਈ, ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ, ਉਹਨਾਂ ਨੇ ਅਗਾਂਹ ਫਾਈਵ ਸਟਾਰ ਹੋਟਲ ਬਣਾ ਲਏ। ਇਹਦਾ ਐਗਜ਼ਾਮਪਲ ਦੇ ਦਿੰਦਾ ਮੈਂ, ਇਹ ਨੀਲੋਂ ਨਹਿਰ ਦੇ ਉੱਤੇ ਜਿਹੜਾ ਸੀਗਾ, ਉਹ ਹੁਣ ਹੋਟਲ ਬਣਾ ਲਿਆ ਉਹਨਾਂ ਨੇ, ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ। ਤੇ ਇਸੇ ਤਰ੍ਹਾਂ ਹੀ ਹੁਣ ਜਿਵੇਂ ਨਦਾਮਪੁਰ ਨਹਿਰ ਹੈ ਸਾਡੇ ਸੰਗਰੂਰ 'ਚ, ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟ, ਬਹੁਤ ਸੋਹਣੇ ਰੈਸਟ ਹਾਊਸ ਨੇ। ਰੋਪੜ ਵਾਲਾ ਹੈ, ਤਾਂ ਅਸੀਂ ਉਹਨਾਂ ਨੂੰ ਹੁਣ ਆਪ ਅਸੀਂ ਆਮ ਖਾਸ ਬਾਗ ਸਰਹਿੰਦ ਦੇ ਵਿੱਚ ਬਹੁਤ ਬਹੁਤ ਸਕੋਪ ਆ ਉੱਥੇ। ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਹੈ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ। ਉਹ ਰੈਸਟ ਹਾਊਸ ਜਿਹੜੇ ਨੇ, ਉਹਨੂੰ ਪਬਲਿਕਲੀ ਖੋਲਾਂਗੇ, ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ, ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਜਾਂ ਵਟਐਵਰ ਹੈ ਨਾ, ਗੈਟ ਟੂਗੇਦਰ ਕਰਨੀ ਹੈ, ਤਾਂ ਉਹਦੇ ਵਾਸਤੇ ਅਸੀਂ ਦੇਣਾ ਸ਼ੁਰੂ ਕਰਾਂਗੇ। ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੌਹਾਲ ਆ ਕੇ ਠਹਿਰਦਾ ਸੀ, ਸਿਰਫ ਦੋ ਕਮਰੇ ਸੀ, ਉਹ ਦੋਨੇ ਹੀ ਖੰਡਰ ਬਣੇ ਹੋਏ ਸੀ। ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ, ਜੇ ਕਦੇ ਲੋਕਾਂ ਨੇ, ਜੇ ਕਦੇ ਪ੍ਰਮਾਤਮਾ ਨੇ ਕੋਈ ਜ਼ਿੰਮੇਵਾਰੀ ਇਹੋ ਜਿਹੀ ਦਿੱਤੀ ਤਾਂ ਇਸ ਚੀਜ਼ ਨੂੰ ਅਸੀਂ ਬਹੁਤ ਵਧੀਆ ਬਣਾ ਸਕਦੇ ਹਾਂ। ਤੇ ਅੱਜ ਉਹ ਚੌਹਾਲ ਜਿਹੜਾ ਹੈ, ਉੱਥੇ ਓਪਨ ਕਿਚਨ ਹੈ, ਆਲੇ ਦੁਆਲੇ ਦੇ ਪਿੰਡਾਂ ਤੋਂ ਮਾਵਾਂ ਉਹ ਆ ਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ, ਤੁਸੀਂ ਆਪਣੀ ਮਰਜ਼ੀ ਦਾ ਮਿਰਚ ਮਸਾਲਾ ਪਵਾ ਸਕਦੇ ਹੋ। ਤੇ ਉੱਥੇ ਟਰੀ ਹੱਟਸ ਨੇ ਤੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਡੈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ, ਜੋ ਵਾਟਰ ਸਪੋਰਟਸ ਦਾ ਵੀ ਬਹੁਤ ਸਾਰਾ ਸਕੋਪ ਹੈ। ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ, ਪਰ ਇਹ ਇਲਾਕਾ ਕਿਉਂਕਿ ਇਹ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ। ਸੋ ਅਸੀਂ ਚਾਹੇ ਉਹ ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ, 1 ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਅਸੀਂ ਕਰ ਰਹੇ ਹਾਂ। ਪਟਿਆਲਾ ਜਿਹੜਾ ਸਾਡਾ ਕਲਚਰਲ ਸਿਟੀ ਕਿਹਾ ਜਾਂਦਾ ਹੈ, ਉੱਥੇ ਬਹੁਤ ਸਾਰੇ ਵੱਡੇ ਵੱਡੇ ਹੋਟਲ ਸਰਕਾਰ ਵੱਲੋਂ ਪੀਪੀਪੀ ਮੋਡ ਤੇ ਜਾਂ ਫਿਰ ਸਰਕਾਰ ਵੱਲੋਂ ਆਪ, ਉੱਥੇ ਬਹੁਤ ਸਾਰੀਆਂ ਸ਼ੂਟਿੰਗਸ ਵਗੈਰਾ ਉੱਥੇ ਹੁੰਦੀਆਂ ਨੇ ਆਲੇ ਦੁਆਲੇ। ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ, ਗਾਣਿਆਂ ਵਾਲੇ, ਕੋਈ ਡੈਸਟੀਨੇਸ਼ਨ ਵੈਡਿੰਗ, ਉਹਦੇ ਵਾਸਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਚਮਰੌੜ ਲੇਕ ਦੀ, ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ, ਜਿਹੜਾ ਰਣਜੀਤ ਸਾਗਰ ਡੈਮ ਦੇ ਉੱਤੇ। ਚਮਰੌੜ ਲੇਕ ਬਹੁਤ ਵਧੀਆ ਬਣ ਗਈ ਉੱਥੇ, ਹੁਣ ਸਰਕਾਰ ਵੱਲੋਂ ਬਹੁਤ ਡਿਵੈਲਪ ਕੀਤਾ ਜਾ ਰਿਹਾ ਏਰੀਆ, ਸੜਕ ਬਣ ਗਈ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਆਊਟ, ਫੋਟੋਆਂ ਖਿਚਾਉਣ ਜਾਂ ਕੋਈ ਅੱਜ ਕੱਲ੍ਹ ਜਿਹੜੇ ਚੱਲਦੇ ਆ ਰਿਵਾਜ, ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ। ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਉਹ ਫੋਟੋਆਂ ਵਗੈਰਾ ਸ਼ੂਟ ਹੁੰਦੀਆਂ ਨੇ ਜਾਂ ਡੈਸਟੀਨੇਸ਼ਨ ਵੈਡਿੰਗ ਦਾ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ। ਤੇ ਸਾਨੂੰ ਚਮਰੌੜ ਲੇਕ ਵੀ ਕਾਫੀ ਡਿਵੈਲਪ ਹੋ ਗਈ ਤੇ ਉਹ ਡਲਹੌਜੀ ਦੇ ਰਸਤੇ ਤੇ ਹੈ। ਤੇ ਸਾਨੂੰ ਉਮੀਦ ਹੈ ਕਿ ਇਸ ਏਰੀਏ ਨੂੰ ਹੋਰ ਵੀ ਇਨਡਾਇਰੈਕਟ, ਫਿਰ ਇਹਦੇ ਨਾਲ ਇਨਡਾਇਰੈਕਟ ਇੰਪਲਾਇਮੈਂਟ ਬਹੁਤ ਮਿਲਦੀ ਹੈ, ਰੋਜ਼ਗਾਰ ਪੈਦਾ ਹੁੰਦੇ ਨੇ। ਤੇ ਉਮੀਦ ਹੈ ਕਿ ਅਸੀਂ ਇਹਦੇ 'ਚ ਜੋ ਅਸੀਂ ਦਿਲੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ 'ਚ ਬਹੁਤ ਅੱਗੇ ਲੈ ਕੇ ਜਾਣਾ, ਤਾਂ ਉਹਨੂੰ 'ਚ ਅਸੀਂ ਕਾਮਯਾਬ ਹੋ। ਤੁਹਾਡਾ ਕੋਈ ਸਵਾਲ ਹੋਵੇ ਤਾਂ ਪਲੀਜ਼।
ਮਾਨ ਸਾਹਿਬ, ਦਿੱਲੀ ਝਾਕੀ ਨਹੀਂ ਜਾ ਰਹੀ।
ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਝਾਕੀ ਜਾ ਰਹੀ ਹੈ?
ਕੱਲ ਨੂੰ, ਹਾਂਜੀ, ਕੱਲ ਨੂੰ ਜਿਹੜੀ ਝਾਕੀ 26 ਜਨਵਰੀ ਦੀ ਪਰੇਡ ਦੇ ਵਿੱਚ ਸ਼ਾਮਲ ਹੋ ਰਹੀ ਹੈ। ਉਹ ਹਾਲਾਂਕਿ ਰੋਟੇਸ਼ਨ ਹੁੰਦੀ ਹੈ, ਇੱਕ ਰੋਸਟਰ ਹੁੰਦਾ ਹੈ, ਪਰ ਇਸ ਵਾਰ ਅਸੀਂ ਸਪੈਸ਼ਲ ਰਿਕੁਐਸਟ ਕੀਤੀ ਕਿ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ, ਸਾਰੀ ਦੁਨੀਆ 'ਚ ਮਨਾ ਰਹੇ। ਕੱਲ ਵੀ ਮੈਂ ਤਖਤ ਸ੍ਰੀ ਹਜੂਰ ਸਾਹਿਬ ਗਿਆ ਹੋਇਆ ਸੀ, ਉੱਥੇ ਵੀ 350 ਸਾਲਾਂ ਦੇ ਫੰਕਸ਼ਨ ਚੱਲ ਰਹੇ ਸੀ। ਤੋ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ, ਰੋਸਟਰ ਤਾਂ ਬਾਰ-ਬਾਰ ਬਣ ਜੂਗਾ, ਅਗਲੇ ਸਾਲ ਵੀ ਬਣ ਜੂਗਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ, ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਜਿਹੜੀ ਝਾਕੀ ਹੈ ਪੰਜਾਬ ਦੀ, ਜੋ ਹਿੰਦ ਦੀ ਚਾਦਰ, ਜੋ ਮਨੁੱਖਤਾ ਦਾ ਜਿਹੜਾ ਸੁਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸੁਨੇਹਾ, ਦੇਸ਼ ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸੁਨੇਹਾ ਜਿਹੜਾ, ਉਹ ਕੱਲ ਨੂੰ ਝਾਕੀ ਜਿਹੜੀ ਆ, ਉਹ ਜਿਹੜੀ 26 ਜਨਵਰੀ ਦੀ ਪਰੇਡ ਹੈ, ਉਹਦੇ 'ਚ ਪੰਜਾਬ ਦੀ ਝਾਕੀ ਸ਼ਾਮਲ ਹੋਊਗੀ। ਇੱਕ
ਕਾਫੀ ਕੰਮ ਹੋ ਗਏ, ਕਾਫੀ ਕਰਨ ਵਾਲੇ ਆ। ਲਾਸਟ ਈਅਰ ਤੁਹਾਡੀ ਕੀ ਗਵਰਨਮੈਂਟ ਦੀਆਂ ਪ੍ਰਾਇਓਰਿਟੀਜ਼?
ਅਸੀਂ ਈਅਰ ਨਹੀਂ ਗਿਣਦੇ ਮੈਡਮ, ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗ ਗਏ ਸੀ ਕੰਮ ਤੇ। ਬਹੁਤ ਲੇਟ ਆ ਪਹਿਲਾਂ ਹੀ, ਬਹੁਤ ਈਅਰਸ ਲੇਟ ਹੋ ਗਏ ਪਹਿਲਾਂ ਹੀ। ਦੇਖੋ, ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ, ਅਸੀਂ ਪਹਿਲੇ ਸਾਲ ਤੋਂ ਹੀ ਕੰਮ ਲੱਗ ਗਏ ਸੀਗੇ। ਅਸੀਂ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਆਉਣ ਸਾਰ ਬਣਾਉਣ ਲੱਗੇ। ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ, ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ, ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ, ਠੀਕ ਹੈ ਜੀ। ਅਸੀਂ ਟੋਲ ਪਲਾਜ਼ੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ, ਹੈ ਨਾ। ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ। ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ। ਸੋ ਹੁਣ ਕੁਝ ਕੰਮ ਇਹੋ ਜਿਹੇ ਨੇ, ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ, ਉਹ 'ਚ ਤੁਸੀਂ ਵੀ ਆਉਂਗੇ ਸਾਰੇ, ਕੋਈ ਪਰਿਵਾਰ ਉਹਦੇ 'ਚ ਨਹੀਂ ਬਚੂਗਾ। 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ, ਵੱਡੇ ਵੱਡੇ ਹਸਪੀਟਲ, ਜਿਸ 'ਚ ਮੈਕਸ ਵੀ ਸ਼ਾਮਲ ਹੈ, ਫੋਰਟਿਸ ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ, ਮੋਹਾਲੀ ਵਾਲਾ ਹਜੇ ਹੋਇਆ ਨਹੀਂ, ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ, ਮੋਹਾਲੀ ਵਾਲੇ ਨਾਲ ਵੀ ਗੱਲ ਹੋ ਗਈ। ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ, ਪਰਮਾਤਮਾ ਕਰੇ ਕਿਸੇ ਦੇ ਘਰੇ ਬਿਮਾਰੀ ਆਵੇ ਨਾ, ਪਰ ਜੇ ਆ ਜੇ ਤਾਂ ਉਹ ਇਸ ਪੱਖੋਂ ਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ। ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਦੇਸ਼ ਦਾ ਬਜਟ ਆਊਗਾ, ਪਹਿਲਾਂ ਤਾਂ ਉਹਦੇ 'ਚ ਉਮੀਦ ਕਰਦੇ ਹਾਂ ਕਿ ਪੰਜਾਬ ਲਈ ਕੁਛ ਨਾ ਕੁਛ ਸਪੈਸ਼ਲ ਪੈਕੇਜ ਰੱਖਿਆ ਜਾਊਗਾ, ਕਿਉਂਕਿ ਪੰਜਾਬ ਬ੍ਰੈਡ ਵਿਨਰ ਹੈ, ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ, ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ, ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਅਦਾ ਕੀਤਾ ਹੈ, ਜੋ 1000 ਰੁਪਏ ਵਾਲਾ, ਜੋ ਲੇਡੀਜ਼ ਵਾਲਾ, ਮਹਿਲਾਵਾਂ ਨੂੰ 1000 ਰੁਪਏ ਵਾਲਾ, ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਦੇਖਦੇ ਵੀ ਆਖਰੀ ਸਾਲ ਹੈ, ਵੀ ਇਹ ਸ਼ਾਇਦ ਇਹੀ ਲੋਕਾਂ ਨੂੰ ਯਾਦ ਰਹਿੰਦਾ। ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨੇ ਕਿ ਜਦੋਂ ਦੇ ਆਏ ਨੇ ਕਿੰਨਾ ਫਰਕ ਪੈ ਗਿਆ। ਸੜਕਾਂ ਬਣ ਰਹੀਆਂ ਨੇ, 43,000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65,000 ਕਿਲੋਮੀਟਰ ਚੋਂ। ਜੇ ਸਾਨੂੰ ਆਰਡੀਐਫ ਦਾ ਪੈਸਾ ਮਿਲ ਜੇ, ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ, ਈਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਹਾਂ, ਪਹਾੜਾਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਹਾਂ। ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ, ਵੱਡੀਆਂ ਸੜਕਾਂ, ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ, ਹਰ ਰੋਜ਼ ਤਿੰਨ ਬੰਦਿਆਂ ਦੀ ਡੈਥ ਦੀ ਐਵਰੇਜ ਆਉਂਦੀ ਸੀ। ਉਹ ਜਿਹੜੀ ਆ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜ਼ਿੰਦਗੀਆਂ ਬਚ ਗਈਆਂ। ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ। ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ, ਹੈ ਨਾ? ਸੜਕਾਂ ਤੇ ਪੰਜਾਬ, ਜਦੋਂ ਮੈਂ ਐਮਪੀ ਸੀ, ਮੈਂ ਡਾਟਾ ਕਢਾਇਆ ਸੀ, ਪੰਜਾਬ ਟੌਪ 2 ਜਾਂ ਟੌਪ 3 ਦੇ ਵਿੱਚ ਸੀਗਾ per day on the spot death ਦੇ ਵਿੱਚ। 15-16 ਸੀ ਉਸ ਵੇਲੇ, ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ। ਤੇ ਅੱਜ 48% ਮੌਤਾਂ ਘਟ ਗਈਆਂ, ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ਏਡ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ। 48% ਮੌਤਾਂ ਘਟ ਗਈਆਂ। ਇਹ ਗੱਲ ਨਿਤਿਨ ਗਡਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ। ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫੋਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਇਦਾਂ ਦਾ ਸਿਸਟਮ, ਤੁਸੀਂ ਦੱਸ ਦਿਓ, ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਾਨਾਂ ਸੜਕਾਂ ਤੇ ਜਾ ਰਹੀਆਂ, ਉਹ ਬਚਣ।
ਸਰ, ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ, ਉਹ ਬੜਾ ਮਸਲਾ ਹੈ, ਗਰਮੀ ਬਹੁਤ ਸਾਰੇ ਲੋਕ ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਜਿਹੜਾ ਹੈ ਡਾਰਕ ਜ਼ੋਨ ਦਾ। ਉਹਦੇ ਲਈ ਤੁਸੀਂ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰਦੇ ਹੋ, ਕਦੀ ਹੋਰ ਸਾਧਨ ਹੋਏ, ਚੈੱਕ ਡੈਮਸ ਦੀ ਗੱਲ ਹੋਈ, ਲੇਕਿਨ ਗਰਾਊਂਡ ਲੈਵਲ ਤੇ ਆਰਟੀ ਦਾ ਕੋਈ ਪਿੱਛੇ ਨਜ਼ਰ ਨਹੀਂ ਆ ਰਿਹਾ।
ਨਹੀਂ, ਤੁਸੀਂ ਹਾਲੇ ਗਰਾਊਂਡ 'ਚ ਗਏ ਹੀ ਨਹੀਂ ਹੋਵੋਗੇ ਜੀ, ਹੈਨਾ? ਮੈਂ ਦੱਸ ਦੇਣਾ। ਸਭ ਤੋਂ ਪਹਿਲਾਂ ਜਿਹੜਾ ਪਾਣੀ, ਤੁਸੀਂ ਕਦੇ ਵੀਡੀਓ ਦੇਖੀ ਹੋਣੀ ਹੈ, 40-40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ। ਜਦ ਤੱਕ ਕੱਸੀ ਪੁਰਾਣੀ ਪਈ ਸੀ, ਦਬ ਗਈ ਸੀ, ਇਧਰ ਉਧਰ ਇਨਕਰੋਚਮੈਂਟ ਹੋ ਗਈ ਸੀ, ਉਹ ਪਾਣੀ ਆ ਗਿਆ। ਜੇ ਨਹੀਂ ਵੀ ਹੈਗੀ ਸੀ, ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਪਹਿਲਾਂ ਤਾਂ ਜੋੜਿਆ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਜਿਹੜੀ ਟਿਊਬਵੈੱਲ ਦੀ ਡਿਪੈਂਡੇਬਿਲਟੀ ਘਟੀ ਹੈ ਕਿ ਕੱਲੀ ਟਿਊਬਵੈੱਲ ਤੋਂ ਹੀ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ। ਜੋ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਟਿਊਬਵੈੱਲ ਜਿਹੜਾ ਹੈ, ਉਹਦੇ ਤੇ ਜਿਹੜੀ ਨਿਰਭਰਤਾ ਘਟੀ। ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ, ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ। ਅੱਛੀ ਅੱਛੀ ਖਬਰ ਹੈ। ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਝ ਕਰ ਰਹੇ ਹਾਂ ਕਿ ਆਪਣੇ ਕੋਲ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ, ਇਦਾਂ ਦੇ ਡੈਮਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਲੀਏ, ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਡੀ ਜੋ ਚੱਲ ਪਿਆ ਤਾਂ ਬਿਸਤ ਦੁਆਬ ਚੱਲ ਪਿਆ, ਤਾਂ ਮਾਝੇ ਆਪਣਾ ਦੁਆਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲ ਪਊਗੀ, 12 ਮਹੀਨੇ ਚ 30 ਦਿਨ 24 ਘੰਟੇ। ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ, ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਹੈ, ਸ਼ਾਹਪੁਰ ਕੰਡੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਹ ਲੈਵਲ ਉੱਪਰ ਆ ਜਾਊਗਾ। ਕ੍ਰੌਪ ਡਾਈਵਰਸਿਫਿਕੇਸ਼ਨ, ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ। ਜਾਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ, ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ, ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ, ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ, ਤਾਂ ਉਹ ਜ਼ਾਇਕਾ ਦੇ ਥਰੂ ਹੀ ਆਉਂਦੇ ਨੇ। ਜਾਂ ਮੀਟੀ ਹੈ ਉਹਨਾਂ ਦੀ, ਉਹ ਮੀਟੀ ਉਹਨਾਂ ਦੀ ਸਮਝੋ ਕਾਮਰਸ ਇੰਡਸਟਰੀ ਹੈ ਉਹਨਾਂ ਦੀ ਮਿਨਿਸਟਰੀ। ਅਸੀਂ ਮੇਟੀ ਨੂੰ ਵੀ ਮਿਲੇ ਸੀ, ਜਾਇਕਾ ਨੂੰ ਵੀ ਮਿਲੇ ਸੀ। ਜਾਇਕਾ ਕਰਦੀ ਹੈ ਜ਼ਿਆਦਾ ਹਾਰਟੀਕਲਚਰ 'ਚ ਕੰਮ। ਤੋ ਜਾਇਕਾ ਜਿਹੜੀ ਹੈ, ਮੈਨੂੰ ਖੁਸ਼ੀ ਹੋ ਰਹੀ ਹੈ ਦੱਸਦਿਆਂ ਕਿ ਜਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਹੈ, ਜਿਹਦੇ ਵਿੱਚ ਆਪਣੇ ਕੋਲੇ ਹਾਰਟੀਕਲਚਰ ਇਸ ਵਕਤ 6% ਹੈ ਪੰਜਾਬ 'ਚ, ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ, ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ, ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ। ਇਸ ਇਲਾਕੇ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ 'ਚ ਤੋਂ ਵੱਡ ਮਿੱਠੀ ਲੀਚੀ ਨਹੀਂ ਹੈਗੀ, ਫਾਜ਼ਿਲਕਾ ਦੇ ਕਿੰਨੂ, ਅਬੋਹਰ ਦੇ ਕਿੰਨੂ, ਹੈ ਨਾ, ਤੇ ਸਾਡੇ ਗਾਰਲਿਕ ਆਪਣਾ ਕਪੂਰਥਲੇ ਦਾ, ਆਲੂ ਜਲੰਧਰ ਦੇ। ਸੋ ਥੋੜਾ ਜਿਹਾ ਜਦੋਂ ਇੱਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ, ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ, ਖੇਤੀ ਚੋਂ ਮਿਲਣ ਲੱਗ ਗਿਆ। ਉਹ ਤਾਂ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਆ ਝੋਨੇ ਦੀ ਫਸਲ ਨੂੰ, ਪਰ ਉਹ ਕਹਿੰਦੇ ਸਾਨੂੰ ਅਲਟਰਨੇਟਿਵ ਦਿਓ ਵਧੀਆ। ਸੋ ਅਲਟਰਨੇਟਿਵ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਨਾਲ ਪਾਣੀ, ਪੰਜਾਬ ਦੇ ਪਾਣੀ ਨੂੰ ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਹਰ ਰੋਜ਼ ਜਿਹੜਾ ਹੈ ਉਹ ਆਨੰਦ ਸਾਹਿਬ ਦੇ ਪਾਠ ਦੇ ਵਿੱਚ ਇਹ ਆਉਂਦਾ ਹੈ, ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ। ਤੇ ਅਸੀਂ ਫਿਰ ਜੇ ਤਿੰਨੋਂ ਦਰਜੇ, ਪਵਨ ਹੋ ਗਈ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਂ ਦਾ ਦਰਜਾ, ਤਿੰਨੋਂ ਦਰਜੇ ਜੇ ਬਚਾਉਣ 'ਚ ਥੋੜੇ ਜਿਹੇ ਬਹੁਤ ਵੀ ਕਾਮਯਾਬ ਹੋ ਜਾਈਏ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਾਹਾਂ ਵਾਲੀ ਪੀੜ੍ਹੀ ਤੱਕ ਦੱਸਣ ਜੋਗੇ ਬਚ ਜਾਵਾਂਗੇ।
ਮਾਨ ਸਾਹਿਬ, ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ, ਸ਼੍ਰੋਮਣੀ ਅਕਾਲੀ ਦਲ, ਪੁਰਾਣੇ ਦੌਰ ਤੇ ਪੰਜਾਬ ਜਾ ਰਹੇ ਨੇ।
ਉਹਨਾਂ ਦੇ ਦੌਰ ਵੇਲੇ ਕਿਹੋ ਜਿਹਾ ਲਾਅ ਐਂਡ ਆਰਡਰ ਸੀ, ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ ਐਸਐਚਓ ਆਪਣੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਭੁੰਨਤਾ ਸੀ ਗੋਲੀਆਂ ਨਾਲ। ਨਾਭਾ ਜੇਲ੍ਹ ਬ੍ਰੇਕ ਕਿਹਨਾਂ ਦੇ ਦੌਰ ਵੇਲੇ ਹੋਈ ਸੀ? ਇਹ ਜੱਗੂ ਭਗਵਾਨਪੁਰੀਆ, ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ, ਜਗਦੀਸ਼ ਭੋਲੇ ਹੋਰੀਂ, ਉਹ ਕੌਣ ਸੀਗੇ? ਉਹ ਇਹਨਾਂ ਦੇ ਦੌਰ ਵੇਲੇ ਸੀ ਨਾ। ਕਿਰਪਾ ਕਰਕੇ ਇਹ ਤਾਂ ਨਾ ਕਰਨ। ਇਹ ਨਿਸ਼ਾਨ ਸਿੰਘ ਕੌਣ ਸੀਗਾ? ਅਕਾਲੀ ਦਲ ਦਾ ਸੀ, ਠੀਕ ਹੈ ਨਾ? ਸੋ ਅਸੀਂ ਤਾਂ ਗੈਂਗਸਟਰਾਂ ਵਿਰੁੱਧ ਵਾਰ ਛੇੜੀ ਹੋਈ ਹੈ, ਸਾਡੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ ਅਸੀਂ, ਨਾ ਸਾਡਾ ਕੋਈ ਭਤੀਜਾ, ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰਦੇ ਹਾਂ ਜਾਂ ਨਾ ਜਾਂ ਤੋਂ ਕੋਈ ਹਿੱਸਾ ਲੈਂਦੇ ਹਾਂ। ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ, ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ। ਤੇ ਅਸੀਂ ਪੰਜਾਬ ਨੂੰ ਹਰ ਪੱਖ ਤੋਂ, ਸਮਾਜਿਕ ਅਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਹਾਂ। ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਊਗਾ।
ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੁੱਟ ਉਸੇ ਤਰ੍ਹਾਂ ਜਾਰੀ ਹੈ। ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋਣਗੀਆਂ, 10 ਤੋਂ 15 ਹਜ਼ਾਰ ਛੋਟੇ ਬੱਚੇ ਦਾ ਲਿਆ ਜਾ ਰਿਹਾ।
ਦੇਖੋ, ਜਿਹੜੇ ਸਾਡੇ ਜੇ ਕੋਈ ਧਿਆਨ ਚ ਇਦਾਂ ਦੀ ਗੱਲ ਆਉਂਦੀ, ਸਾਨੂੰ ਪਾਰਟਿਕੂਲਰ ਸਕੂਲ ਦਾ ਦੱਸ ਦਿਓ। ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ, ਜਦੋਂ ਜਿੰਨਾ ਚਿਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ। ਜਦੋਂ ਹੀ ਬੀਜੇਪੀ ਸਰਕਾਰ ਆਈ, ਉਹਨਾਂ ਨੇ ਖੋਲ੍ਹ ਦਿੱਤੀ। ਦਿੱਲੀ ਦੇ ਵਿੱਚੋਂ ਆਮ ਆਦਮੀ ਕਲੀਨਿਕ ਸਾਰੀਆਂ ਦਵਾਈਆਂ ਨੂੰ ਬੰਦ ਕਰਤੀਆਂ ਉਹਨੇ। ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜੇ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ, ਤਾਂ ਅਸੀਂ ਲੋਕਾਂ ਦੇ ਹੱਕ 'ਚ ਹਾਂ। ਅਸੀਂ ਲੋਕਾਂ ਦੀ ਜੇਬ ਤੇ ਕੋਈ ਐਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾਂ ਉਹਨਾਂ ਦੀ ਕਬੀਲਦਾਰੀ ਲਈ ਉੱਪਰ।
ਸਰ, ਨਸ਼ਿਆਂ ਨੂੰ ਲੈ ਕੇ ਤੇ ਗੈਂਗਸਟਰਾਂ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ, ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਇਹ ਤੇ ਸਖਤ ਐਕਸ਼ਨ ਲਿਆ ਜਾਵੇ।
ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ